ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਬਲੌਗ ਸਟਾਰਟ ਹੋ ਰਿਹਾ ਤੇ ਆਪਾਂ ਬਾਈ ਜੀ ਚੱਲੇ ਆਂ ਦਰਬਾਰ ਸਾਹਿਬ। ਤਕਰੀਬਨ ਤਕਰੀਬਨ ਸੱਤ ਦਾ ਟਾਈਮ ਆ, ਸਵੇਰ ਸਵੇਰ ਮਾਰਨਿੰਗ ਮਾਰਨਿੰਗ ਤੁਰ ਪਏ ਆ, ਕਿਉਂਕਿ ਸ਼ਾਮਾਂ ਨੂੰ ਵਾਪਸ ਆਉਣਾ ਸੀ। ਇਸ ਲਈ ਆਪਾਂ ਬਾਈ ਜੀ ਸਿੱਧਵਾਂ ਬੇਟ ਦੇ ਵਿੱਚ ਦੀ ਜਾਣਾ। ਸਿੱਧਵਾਂ ਬੇਟ, ਧਰਮਕੋਟ, ਈਸ ਕੋਟ ਈਸੇ ਖਾਂ ਹੋ ਕੇ ਸਿੱਧਾ ਬਾਈ ਜੀ ਪਹੁੰਚ ਗਏ ਗਿੱਦੜਵਿੰਡੀ। ਗਿੱਦੜਵਿੰਡੀ ਦੇ ਨਾਲ ਹੀ ਬਾਈ ਜੀ ਧਰਮਕੋਟ, ਧਰਮਕੋਟ ਵਾਲਾ ਰਸਤਾ ਜਾਣਾ ਬਾਈ ਜੀ, ਇਹ ਆਪਣੇ ਲਈ ਬੈਸਟ ਆ। ਆਪਾਂ ਬਾਈ ਜੀ ਕ੍ਰੋਸ ਕਰਤਾ ਸ਼ਾਹਕੋਟ ਵਾਲਾ ਰਾਹ, ਜਿਹੜਾ ਰੋਡ ਬਣਿਆ ਬਾਈ ਜੀ ਸਿੱਧਾ ਹੀ ਆਪਣਾ ਮੋਗੇ ਤੋਂ ਆਉਂਦਾ ਜਿਹੜਾ, ਉਹ ਕ੍ਰੋਸ ਕਰਦੇ ਹੋਏ ਆਪਾਂ ਬਾਈ ਜੀ ਧਰਮਕੋਟ ਦੇ ਵਿੱਚ ਐਂਟਰ ਹੋ ਜਾਣਾ ਹੁਣ। ਤੇ ਆਪਾਂ ਐਂਟਰ ਹੋ ਕੇ ਸਿੱਧਾ ਹੀ ਬਾਈ ਜੀ ਕੋਟ ਈਸੇ ਖਾਂ ਨੂੰ ਕੱਢ ਦੇਣੀ ਆ ਗੱਡੀ। ਤੇ ਆਪਾਂ ਬਾਈ ਜੀ ਹੁਣ ਸਿੱਧਾ ਹੀ ਬਾਜ਼ਾਰ 'ਚ ਚਲੇ ਗਏ ਧਰਮਕੋਟ ਵਾਲੇ ਦੇ, ਤੇ ਧਰਮਕੋਟ ਵਾਲਾ ਬਾਜ਼ਾਰ ਕ੍ਰੋਸ ਕਰਕੇ ਬਾਈ ਜੀ ਕੋਟ ਈਸੇ ਖਾਂ, ਕੋਟ ਈਸੇ ਖਾਂ ਤੋਂ ਬਾਈ ਜੀ ਉੱਧਰ ਸਿੱਧਾ ਹੀ ਹਰੀਕੇ ਅੱਡ ਨੂੰ ਹੋ ਜਾਣਾ। ਹਰੀਕੇ ਅੱਡ ਵਾਲਾ ਰਸਤਾ ਬਾਈ ਜੀ ਇੱਧਰ ਆਪਣੇ ਲਈ ਇੱਧਰਲੀ ਬੈਸਟ ਰਸਤਾ ਵਾ, ਨਾ ਉਖਲੀ ਆ ਨਾ ਵੱਟਾ ਵਾ। ਤੇ ਆਪਾਂ ਬਾਈ ਜੀ ਹੁਣ ਆਪਾਂ ਪਹੁੰਚ ਗਏ ਟੂਲ ਪਲਾਜ਼ੇ ਤੇ। ਟੂਲ ਪਲਾਜ਼ਾ ਬਾਈ ਜੀ ਥੋੜ੍ਹਾ ਜਿਹਾ ਠੀਕ ਠਾਕ ਜੇ ਸਸਤਾ ਹੀ ਆ, ਜਿਹੜਾ ਇੱਧਰ ਤਰਨ ਤਾਰਨ ਵਾਲਾ ਉਹ ਥੋੜ੍ਹਾ ਜਿਹਾ ਮਹਿੰਗਾ ਵਾ। ਇਹ ਬਾਈ ਜੀ ਟੂਲ ਪਲਾਜ਼ਾ ਮੇਰਾ ਖਿਆਲ ਪੰਜਾਹ ਕੁ ਰੁਪਏ ਦਾ ਵਾ ਇੱਕ ਸਾਈਡ, ਪੰਜਾਹ ਅਤੇ ਪੈਂਤੀ ਆਉਂਦੇ ਹੋਏ ਲੱਗਣਗੇ ਪਚਾਸੀਆਂ ਦਾ ਬਾਈ ਜੀ। ਉਹ ਜਿਹੜਾ ਦੂਸਰਾ ਆਪਾਂ ਬਾਈ ਜੀ ਹੁਣ ਪਹੁੰਚ ਗਏ ਹਾਂ ਪੀਰ ਮੁਹੰਮਦ। ਪੀਰ ਮੁਹੰਮਦ ਤੋਂ ਸਿੱਧਾ ਹੀ ਬਾਈ ਜੀ ਆਪਾਂ ਰੋਡ ਫੜ ਲੈਣਾ ਜਿਹੜਾ ਪੱਥਰ ਵਾਲਾ ਆਉਂਦਾ ਫਿਰੋਜ਼ਪੁਰ ਤੋਂ। ਅਤੇ ਇੱਥੇ ਬਾਈ ਜੀ ਰਸਤੇ ਵਿੱਚ ਰੁਕ ਕੇ ਆਪਾਂ ਪੀਤਾ ਚਾਹ ਪਾਣੀ, ਕਿਉਂਕਿ ਸੁਬਾਹ ਸੁਬਾਹ ਤੁਰ ਪਏ ਸੀ, ਕੁਛ ਘਰੇ ਖਾ ਪੀ ਕੇ ਨਹੀਂ ਗਏ ਸੀ, ਇਸ ਲਈ ਬਾਈ ਜੀ ਰਸਤੇ ਦੇ ਵਿੱਚ ਚਾਹ ਪਾਣੀ ਦਾ ਲੰਗਰ ਛਕਿਆ। ਅਤੇ ਆਪਾਂ ਬਾਈ ਜੀ ਹੁਣ ਪਹੁੰਚ ਗਏ ਹਾਂ ਸਤਲੁਜ ਰਿਵਰ। ਸਤਲੁਜ ਰਿਵਰ ਕ੍ਰੋਸ ਕਰਦੇ ਹੀ ਆਪਾਂ ਬਾਈ ਜੀ ਪਹੁੰਚ ਜਾਣਾ ਵਾ ਆਪਣੇ ਤਰਨ ਤਾਰਨ ਵਾਲਾ ਰਾ ਟੂਲ ਪਲਾਜ਼ੇ ਲਾਗੇ। ਹੁਣ ਤਰਨ ਤਾਰਨ ਵਾਲਾ ਟੂਲ ਪਲਾਜ਼ਾ ਇਹ ਬਾਈ ਜੀ ਦੋ ਸੌ ਚਾਲੀ ਰੁਪਏ ਦਾ ਵਾ। ਇੱਥੋਂ ਆਪਾਂ ਪਹਿਲਾਂ ਫਾਸਟੈਗ 'ਚ ਪੈਸੇ ਪਵਾਏ ਅਤੇ ਫਾਸਟੈਗ ਦੇ ਪੈਸੇ ਪਵਾ ਕੇ ਟੂਲ ਪਲਾਜ਼ੇ ਦੇ ਲਾਗੇ ਗਏ। ਅਤੇ ਇੱਥੇ ਬਾਈ ਜੀ ਹਮੇਸ਼ਾ ਹੀ ਰਸ਼ ਹੁੰਦਾ, ਕਿਉਂਕਿ ਇੱਥੇ ਲਫੜਾ ਵੀ ਬਹੁਤ ਜ਼ਿਆਦਾ ਛੇਤੀ ਵੀ ਹੋ ਜਾਂਦਾ। ਇਸ ਕਰਕੇ ਬਾਹਲਾ ਆਪਾਂ ਬਹਿਸਬਾਜ਼ੀ ਨਾ ਕਰਦੇ ਹੋਏ ਆਪਾਂ ਲੰਘ ਗਏ ਹਾਂ। ਅਤੇ ਆਪਾਂ ਬਾਈ ਜੀ ਹੁਣ ਰਹਿ ਗਏ ਇੱਥੋਂ ਅਠਾਰਾਂ ਕਿਲੋਮੀਟਰ ਅੰਮ੍ਰਿਤਸਰ। ਅੰਮ੍ਰਿਤਸਰ ਵਾਲਾ ਆਪਾਂ ਬਾਈਪਾਸ ਹੀ ਜਾਣਾ ਬਾਈ ਜੀ ਵਾਰੇ ਵਾਰ, ਜਿਹੜਾ ਗੋਲਡਨ ਗੇਟ ਕੋਲ ਨਿਕਲਦਾ ਜਾ ਕੇ। ਆਪਾਂ ਬਾਈ ਜੀ ਪਹੁੰਚ ਗਏ ਗੋਲਡਨ ਗੇਟ। ਗੋਲਡਨ ਗੇਟ ਦੇ ਬਾਈ ਜੀ ਪਹਿਲਾਂ ਇੱਕ ਬੱਤੀ ਆਉਂਦੀ ਆ, ਉਹ ਵੀ ਬਾਈ ਜੀ ਆਪਾਂ ਕ੍ਰੋਸ ਨਹੀਂ ਕਰਨੀ, ਆਪਾਂ ਬੱਤੀ ਦੇ ਰੂਲਾਂ ਦੇ ਹਿਸਾਬ ਨਾਲ ਚੱਲਣਾ। ਅਤੇ ਬੱਤੀ 'ਤੇ ਆਪਾਂ ਦੋ ਮਿੰਟ ਲੱਗਦੇ ਆ, ਉਹ ਕੋਈ ਚੱਕਰ ਨਹੀਂ ਹੈਗਾ, ਖੜ੍ਹਨਾ ਚਾਹੀਦਾ ਬੱਤੀ 'ਤੇ। ਬੱਤੀ ਹੋ ਗਈ ਬਾਈ ਜੀ, ਬੱਤੀ 'ਤੇ ਇੱਥੇ ਰੁਕੇ ਦਸ ਮਿੰਟ ਅਤੇ ਪਾਰਕਿੰਗ ਦੇ ਵਿੱਚ ਪਹੁੰਚ ਗਏ ਹਾਂ। ਅੱਜ ਬਾਈ ਜੀ ਸੰਗਰਾਂਦ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਹੀ ਰਸ਼ ਸੀਗਾ ਅਤੇ ਟੈਂਪੂ ਟਰੈਵਲ 'ਤੇ ਟੈਂਪੂ ਟਰੈਵਲ ਚੜ੍ਹੀ ਹੋਈ ਸੀ ਪਾਰਕਿੰਗ ਦੇ ਵਿੱਚ, ਬਹੁਤ ਜ਼ਿਆਦਾ ਰਸ਼ ਸੀ ਬਾਈ ਜੀ ਸੰਗਰਾਂਦ ਕਰਕੇ। ਅਤੇ ਆਪਾਂ ਬਾਈ ਆਪਾਂ ਵੀ ਚੱਲਦੇ ਹਾਂ ਹੁਣ ਮੱਥਾ ਟੇਕਣ। ਅਤੇ ਆਪਾਂ ਰਸਤੇ ਦੇ ਵਿੱਚ ਬਾਈ ਜੀ ਆਹ ਵਿਊ ਆ, ਬਾਬਾ ਜੀ ਦੀ ਤਸਵੀਰ ਲੱਗੀ ਆ ਅਤੇ ਇੱਕੋ ਜਿਹੇ ਬਾਈ ਜੀ ਰੰਗ ਸਾਰੀਆਂ, ਯਾਨੀ ਕਿ ਜੋ ਵੀ ਦੁਕਾਨਾਂ ਨੇ ਸਾਰਿਆਂ ਨੂੰ ਇੱਕੋ ਜਿਹਾ ਰੰਗ ਕੀਤਾ ਹੋਇਆ ਅਤੇ ਸਾਰਿਆਂ ਨੂੰ ਬਾਈ ਜੀ ਵਧੀਆ ਬਹੁਤ ਸੋਹਣਾ ਲੱਗਦਾ ਦੇਖਣ ਨੂੰ। ਅਤੇ ਸੰਗਤ ਵੀ ਬਹੁਤ ਜ਼ਿਆਦਾ ਸੀ। ਅਤੇ ਸਾਹਮਣੇ ਜਲ੍ਹਿਆਂ ਵਾਲਾ ਬਾਗ, ਜਲ੍ਹਿਆਂ ਵਾਲੇ ਬਾਗ ਤੋਂ ਬਾਈ ਜੀ ਸੱਜੇ ਹੋ ਕੇ ਸਾਹਮਣੇ ਹੀ ਆ ਜਾਂਦਾ ਵਾ ਦਰਬਾਰ ਸਾਹਿਬ। ਉਹ ਸਾਹਮਣੇ ਦਰਬਾਰ ਸਾਹਿਬ ਦੀ ਬਿਲਡਿੰਗ ਦਿਖ ਰਹੀ ਹੈ। ਅਤੇ ਆਪਾਂ ਬਾਈ ਜੀ ਚੱਲਦੇ ਹਾਂ ਦਰਬਾਰ ਸਾਹਿਬ। ਅਤੇ ਸਾਹਮਣੇ ਹੀ ਮੰਦਰ ਆ ਬਾਈ ਜੀ ਪ੍ਰਾਚੀਨ ਸ ਸ਼ਨੀ ਦੇਵ ਦਾ, ਇੱਥੇ ਵੀ ਸੰਗਤ ਨਤਮਸਤਕ ਹੁੰਦੀ ਹੈ। ਅਤੇ ਆਪਾਂ ਬਾਈ ਜੀ ਅੰਦਰ ਚੱਲਦੇ ਦਰਬਾਰ ਸਾਹਿਬ ਦੇ। ਅਤੇ ਬਾਈ ਜੀ ਪਹੁੰਚ ਗਏ ਦਰਬਾਰ ਸਾਹਿਬ ਦੇ ਅੰਦਰ। ਅਤੇ ਬਾਈ ਜੀ ਇੱਥੇ ਆਪਾਂ ਇੱਥੋਂ ਪਹਿਲਾਂ ਨਮਸਕਾਰ ਕੀਤਾ ਮਹਾਰਾਜ ਨੂੰ। ਤੇ ਇਸ ਤੋਂ ਬਾਅਦ ਬਾਈ ਜੀ ਆਪਾਂ ਦਸ ਮਿੰਟ ਇੱਥੇ ਬੈਠੇ ਤੇ ਫਿਰ ਮੱਥਾ ਟੇਕਣ ਲਈ ਜਾਂਦੇ ਆ। ਤੇ ਸੰਗਤ ਤੁਹਾਨੂੰ ਦੇਖੋ ਬਾਈ ਜੀ ਕਿੰਨਾ ਇਕੱਠ ਆ ਅੱਜ, ਕਿਉਂਕਿ ਬਾਈ ਜੀ ਹੁਣ ਇੱਥੇ ਇੱਕ ਦਿਨ ਹੀ, ਹਰ ਦਿਨ ਹੀ ਇੰਨਾ ਇਕੱਠ ਹੁੰਦਾ, ਕੋਈ ਸੰਡੇ ਨਹੀਂ, ਕੋਈ ਮੰਡੇ ਨਹੀਂ, ਰੋਜ਼ ਇੰਨਾ ਹੀ ਇਕੱਠ ਹੁੰਦਾ। ਤੇ ਬਾਈ ਜੀ ਮੱਥਾ ਮੁੱਥਾ ਟੇਕ ਕੇ ਆਪਾਂ ਫਰੀ ਹੋ ਗਏ ਤੇ ਚੱਲਦੇ ਹਾਂ ਫਿਰ ਪਾਰਕਿੰਗ ਦੇ ਵਿੱਚ ਤੇ ਗੱਡੀ ਕੋਲੇ। ਤੇ ਬਾਈ ਜੀ ਹੁਣ ਆਪਾਂ ਤੁਰ ਪਏ ਹਾਂ ਤੇ ਤਰਨ ਤਾਰਨ ਬਾਈ ਜੀ ਮੱਥਾ ਟੇਕ ਕੇ ਜਾਣਾ, ਤਰਨ ਤਾਰਨ ਵਾਲਾ ਰੋਡ ਫੜ ਲਿਆ ਆਪਾਂ। ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਫਿਰ ਮਾਜਰੀ ਰਾਣਾ ਹੋ ਗਏ। ਬਾਈ ਜੀ ਸੱਤ ਦਾ ਤਕਰੀਬਨ ਦਾ ਟਾਈਮ ਹੋ ਗਿਆ ਤੇ ਇਸ ਤੋਂ ਬਾਅਦ ਹਨੇਰਾ ਹੋ ਗਿਆ ਸੀ, ਇਸ ਲਈ ਬਲੌਗ ਅੱਗੇ ਨਹੀਂ ਬਣਾਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।